ਉਹ ਧਾਰਾਂ ਧੂਰਾਂ ਨਾਲ ਤੁਹਾਨੂੰ ਪਹਿਲਾਂ ਆਈਦੀਆਂ ਵੀ ਮਾਰ ਕੇ ਦਿਖਾ ਦੇਣੇ, ਉਹੀ ਗੱਲ ਆ ਵੀ ਚਵਾਈ ਇਹਦੀ ਵੀ,
ਭਲੂਣ ਬੱਸੀ ਭਰਾ ਮੇਰਾ ਐ ਖੜ ਜੂਗੀ ਭਲੂਣ ਬੱਸੀ ਪਹਿਲਣ ਰਾਤ ਦੀ ਸੂਈ ਹੋਈ।
ਇਹਦਾ ਵੀ ਪੰਪ ਵਾਲਾ ਸਿਸਟਮ ਹੀ ਆ। ਮੂੰਹੋਂ ਚਾਰ ਦੰਦ ਦਾ, ਸੂਆ ਇਹਦਾ ਪਹਿਲਾ।
ਇਹ ਥਣ ਲੱਗਾ ਮੁੱਠੀ ਵਾਲਾ,
ਤੇ ਥਣ ਥਣੋਟ ਦੀ ਗੱਲ ਕਰ ਲਾਂ ਤੇ ਇਹਦੇ ਆਰਡਰ ਉਡਰ ਦੀ ਗੱਲ ਕਰ ਲੈਣਾ ਸੱਜਣੋ, ਉਹ ਲੇਵਾ ਲੂਆ ਇਹਦਾ ਵੀ ਬਾਕਮਾਲ ਆ। ਲੈ ਸੱਜਣੋ, ਦੋਨੇ ਬੰਦੇ ਬੈਠੇ ਨੇ, ਇਹੀ ਜੀ ਗੱਲ ਨਹੀਂ, ਕੋਈ ਡਰਦੀ ਨਹੀਂ ਫਰਦੀ ਨਹੀਂ।
ਬੱਚਾ ਨਹੀਂ ਲੈ ਲੈਂਦਾ ਸਾਡਾ ਭਰਾ ਮੇਰਾ।
ਆ ਬੱਚਾ ਵੀ ਨਹੀਂ ਛੱਡਿਆ, ਲੈ ਐਂ ਧਾਰਾਂ ਮਾਰਦੀ ਆ, ਧਾਰ ਦੇ ਨਹੀਂ ਹੱਥ ਲਾਉਣ ਦੀ ਲੋੜ ਹੈਗੀ।
ਲੈ
ਚੁੱਪ ਕਰਕੇ ਚਾਹੇ ਕੋਈ ਸੱਜਣ ਯਾਰ ਆਨਲਾਈਨ ਹੀ ਮੰਗਾ ਲੇ ਬਾਈ।
ਸਾਰੇ ਤੋਂ ਦੇਖ ਬਾਈ, ਇੱਕ ਹੋਰ ਖਾਸੀਅਤ ਲੈ ਦੇਖੀ ਤੇਰਾ ਗੁਰੀ ਐਂ ਤੇਰਾ ਕੋਈ ਮਰਵਾ ਦੂ ਬਿਨਾ ਬੱਚੇ ਦੇ ਤੇਰਾ ਧਾਰਾ ਮੇਰੇ ਯਾਰ।
ਹਾਂਜੀ, ਲੈ ਬਿਨਾਂ ਬੱਚੇ ਤੋਂ।
ਲੈ ਦਬੋ ਆਪਾਂ ਕਿੱਲੇ ਬਾਹੀ ਅੰਦਰ ਆ ਗਾਂ, ਬੱਚਾ ਇਹਦਾ ਗਾਂ ਬਾਹਰੇ ਖੜੀ ਆ। ਲੈ
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਬਾਈ ਫੇਰ ਪਹੁੰਚ ਚੁੱਕਿਆ ਬਾਈ ਚਮਕੌਰ ਕੋਲੇ, ਪਿੰਡ ਧੌਲਾ। ਇੱਥੋਂ ਜੇ ਮੈਂ ਗੱਲ ਕਰ ਲੈਣਾ ਸੱਜਣੋ, ਵੀਡੀਓ ਹੁਣ ਆਪਣੀਆਂ ਚੱਲਣਗੀਆਂ ਨਾਨ ਸਟਾਪ ਵੀ, ਮੇਰਾ ਖਿਆਲ ਆ ਇੱਕ ਅੱਧੇ ਦਿਨ ਤੋਂ ਬਾਅਦ ਹੀ ਵੀਡੀਓ ਆਇਆ ਕਰੂਗੀ, ਕਿਉਂਕਿ ਜਾਨਵਰ ਇਸ ਘਰ ਦੇ ਵਿੱਚ ਜੇ ਮੈਂ ਗੱਲ ਕਰ ਲਾਂ ਸੱਜਣੋ, ਜਾਂਦੇ ਆਉਂਦੇ ਰਹਿੰਦੇ ਨੇ ਰੂਟੀਨ 'ਚ। ਕੰਮ ਬਾਈ ਦਾ ਵਪਾਰ ਦਾ ਕਰਦਾ ਛੋਟੇ ਲੈਵਲ ਤੇ ਜੇ ਗੱਲ ਕਰ ਲਾਂ, ਦਸ ਵੀਹ ਪਸ਼ੂ ਨਹੀਂ ਬੰਨਦਾ, ਬੰਨਣੇ ਬਾਈ ਕਹਿੰਦਾ ਯਾਰ ਦੋ ਚਾਰ ਹੀ ਨੇ, ਪਰ ਬੰਨਣੇ ਬਾਈ ਟੌਪ ਕੁਆਲਿਟੀ ਦੇ ਨੇ, ਜਿਹੜੇ ਪਸ਼ੂ ਦਾ ਲਾਂਭਾ ਨਾ ਆਵੇ। ਤੇ ਬਾਕੀ ਕਰਾਉਣੇ ਆ ਮੁਲਾਕਾਤ ਤੁਹਾਡੀ ਚਮਕੌਰ ਬਾਈ ਨਾਲ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਪਹੁੰਚੇ ਹੋਏ ਅੱਜ। ਆ ਜਾ ਬਾਈ ਚਮਕੌਰ ਸਿੰਘ। ਲੈ ਚਮਕੌਰ ਨਾਲ ਕਰਾਉਣੇ ਆ ਗੱਲਬਾਤ। ਹੋਰ ਚਮਕੌਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਪਹਿਲਾਂ ਤਾਂ ਸਾਰਿਆਂ ਨੂੰ।
ਚੜ੍ਹਦੀ ਕਲਾ।
ਹਾਂ, ਪ੍ਰਮਾਤਮਾ ਦੀ ਕਿਰਪਾ ਬਾਕੀ ਭਰਾ ਮੇਰਾ ਵਧੀਆ।
ਅੱਛਾ, ਕਿਵੇਂ ਚੱਲਦਾ ਕੰਮ ਕਾਰ?
ਅੱਜ ਦੀ ਕਰੀ ਤਾਂ ਭਰਾ ਭਰਾ ਮੇਰਾ ਕਿਰਪਾ ਮਾਲਕ ਦੀ ਜਮਾਂ ਸਿਰਾ ਚੱਲ ਰਿਹਾ ਕੰਮ।
ਹਾਂ, ਕੰਮ ਚੱਲਦਾ ਸਿਰ ਤੇ।
ਹਾਂ
ਦਿਖਾਵਾਂਗੇ ਅੱਜ ਦੋ ਸੂਈਆਂ ਸਮਾਰੀਆਂ, ਇੱਕ ਹੈਗੀ ਆ ਗੱਬਣ, ਉਹ ਹੈਗੀ ਆ।
ਹਾਂ, ਤੇ ਇੱਕ ਗੱਬਣ ਬੈੜ ਆ ਜੀ, ਜਦੋਂ ਦਾ ਮੈਂ ਜਮਾ ਟੌਪ ਕੁਆਲਿਟੀ ਜੇ ਜਦੋਂ ਮੈਂ ਵਪਾਰ ਕਰਨ ਲੱਗਾ, ਮੇਰੇ ਕੋਲ ਪਹਿਲਾ ਵੈੜਾ ਇਹ ਜਰਸੀ ਹੈ, ਤੀਹ ਕਿਲੋ ਭਲੂਣ ਦਾ ਦੁੱਧ ਕੱਢਿਆ ਹੋਇਆ ਇਹਦਾ ਵੀਰੇ।
ਹਾਂ, ਲੈ ਇੱਕ ਵਾਰੀ ਮਾਰ ਵੀ ਦਿੰਨਾ ਮੋਟਾ ਮੋਟਾ ਕੈਮਰਾ ਇੱਥੇ ਤੋਂ, ਬਾਡੀ ਬੂਡੀ ਦੇਖ ਲਓ, ਫਿਰ ਕੱਲੀ ਕੱਲੀ ਗੱਲ ਪੁੱਛਾਂਗੇ ਇਹਦੇ ਬਾਰੇ ਡਿਟੇਲ ਨਾਲ। ਇਹ ਹੈਗੀ ਆ ਪਿਓਰ ਪੰਜਾਬ ਵਾਲੀ ਟਰੱਕ ਜਿੱਡੀ ਵੱਛੀ। ਹਾਂ ਚਮਕੌਰ, ਫਿਰ ਕਿਹੜੇ ਬੰਨੇ ਸ਼ੁਰੂ ਕਰੀਏ?
ਇਧਰ ਹੀ ਕਰ ਲਾ ਭਰਾ ਮੇਰਾ, ਭਲੂਣ ਨੇ ਬਾਈ ਕਿਲੋ ਦੁੱਧ ਕੱਢਿਆ ਹੋਇਆ ਭਰਾ ਮੇਰਾ।
ਅੱਛਾ, ਇਹਨੇ ਕੱਢਿਆ ਭਲੂਣ ਨੇ ਬਾਈ।
ਬਾਈ ਸੂਈ ਵੀਰੇ ਤੜਕੇ ਚਾਰ ਵਜੇ, ਆਪਾਂ ਦਾ ਪਤਾ ਨਹੀਂ ਲੱਗਿਆ, ਆਪਦੇ ਆਪ ਹੀ ਸੂਈ ਆ, ਜੇਰ ਜੂ ਰਾਹ ਪਈ ਇਹਦੀ ਵੀਰੇ ਯਾਰ।
ਸੂਈ ਕਦੋਂ ਆ ਇਹ? ਹਾਂ, ਜੇਰ ਇਹਦੀ ਸੱਜਣੋਂ ਮੈਂ ਨਾਲ ਨਾਲ ਤੁਹਾਨੂੰ ਦਿਖਾ ਦੇਣਾ, ਜੇਰ ਇਹਦੀ ਡਾਨਾ, ਦੂਜੀ ਵੱਛੀ ਦੀ ਜੇਰ ਵੀ ਡਾਨਾ, ਉਹ ਵੀ ਦਿਖਾ ਦੂੰਗਾ। ਲੈ ਇੱਥੇ ਤੋਂ ਇਹਦੇ ਬਾਡੀ ਬੂਡੀ ਦਾ ਅੰਦਾਜ਼ਾ ਲਾ ਲਿਓ, ਸੂਈ ਸਵੇਰੇ ਅੱਜ। ਤੇ ਮੇਨ ਗੱਲ ਆ ਯਾਰ ਜਿਹੜੀ ਨਾ ਲੇਵਾ ਪੂਰਾ ਚੌੜਾ ਲੇਵਾ, ਜਿਹੜੇ ਹਿਸਾਬ ਨਾਲ ਮੈਂ ਸਾਰ ਲਾਏ ਤੇ ਵੀ ਇਹ ਵੱਛੀ ਲੇਵਾ ਬਣਾਊਗੀ।
ਲੱਤ ਨਹੀਂ ਮਾਰਦੀ ਗੁਰੀ ਇੱਕ ਭਰਾ ਮੇਰਾ, ਵੱਡੀ ਗੱਲ ਇਹਦੀ ਖਾਸੀਅਤ ਹੈ ਬੈੱਡ ਦੀ ਇਹਦੀ ਆਹ
ਹਾਂਜੀ ਹਾਂਜੀ, ਲੈ ਇਹਨੂੰ ਖੋਲ ਕੇ ਤੋੜ ਦੇ ਇੱਕ ਵਾਰੀ ਨਾਲ ਨਾਲ ਇਹਦੇ ਬਾਰੇ ਹੈ।
ਪਹਿਲਾਂ ਧਾਰਾ ਨਾ ਮਾਰਦੀ ਭਰਾ ਮੇਰੇ, ਐ ਖੜੀ ਖੜੀ ਦੀ ਬਿਨਾਂ ਉਹਦੇ ਬੱਚੇ ਤੋਂ ਮਾਰ ਬਈ, ਲੱਗ ਜਾ ਲੱਗ ਜਾ,
ਉਹ ਮਾਰ ਦੇ ਦੋ ਦੋ ਧਾਰਾਂ ਵੀ ਮਾਰ ਦੇ, ਨਿਮੇੜ ਦੇ ਕੰਮ ਅੱਜ। ਪਰ ਦੋਨੀ ਬਹਿ ਜਾਓ ਜਿਹੇ। ਲੈ ਸੱਜਣੋ, ਦੋਨੇ ਬੰਦੇ ਬੈਠੇ ਨੇ, ਇਹੀ ਜੀ ਗੱਲ ਨਹੀਂ, ਕੋਈ ਡਰਦੀ ਨਹੀਂ ਫਰਦੀ ਨਹੀਂ।
ਬੱਚਾ ਨਹੀਂ ਲੈ ਲੈਂਦਾ ਸਾਡਾ ਭਰਾ ਮੇਰਾ।
ਆ ਬੱਚਾ ਵੀ ਨਹੀਂ ਛੱਡਿਆ, ਲੈ ਐਂ ਧਾਰਾਂ ਮਾਰਦੀ ਆ, ਧਾਰ ਦੇ ਨਹੀਂ ਹੱਥ ਲਾਉਣ ਦੀ ਲੋੜ ਹੈਗੀ।
ਲੈ
ਚੁੱਪ ਕਰਕੇ ਚਾਹੇ ਕੋਈ ਸੱਜਣ ਯਾਰ ਆਨਲਾਈਨ ਹੀ ਮੰਗਾ ਲੇ ਬਾਈ।
ਉਹੀ ਗੱਲ ਆ ਵੀ ਬੱਚੀਆਂ ਦਿਖਾਊਂਗਾ ਤਿੰਨ, ਤਿੰਨੇ ਦਿਖਾਊਂਗਾ ਐ ਟੌਪ ਦੀਆਂ ਦਾ। ਧੋਰ ਦੇ ਖੋਲ ਕੇ ਹੁਣ। ਇਹ ਦੇਖ ਸਕਦੇ ਹੋ ਸੱਜਣੋ, ਬੋਲਾ ਹੀ ਆ, ਤਾਜੀ ਸੂਈ ਹੋਈ ਆ।
ਤੋਰ ਲੱਤ ਨਹੀਂ ਮਾਰਦੀ, ਖਾਸੀਅਤ ਆਪਣੀ ਬੈਠ ਦੀ ਇਹੀ ਹੋਊ ਭਰਾ।
ਆ ਜੇਰੇ ਦੀ ਡੰਨ ਤੇ ਖਾਸੀਅਤ ਇੱਕ ਹੋਰ ਵੀ ਹੁੰਦੀ ਆ ਵੀ ਇਹ ਸੱਜਣ ਦੀ ਥਣ ਥਨੋਟ ਟੌਪ ਦਾ ਲੈਂਦਾ ਵਾ।
ਥਣ ਨਹੀਂ ਮਾੜਾ ਲੈਂਦੇ ਬਾਈ, ਥਣ ਦਾ ਥਣ ਦਾ ਮਾੜਾ ਦੁੱਧ ਹੀ ਤਗੜਾ ਦੁੱਧ ਕਿਹੜਾ ਨਾਲੇ ਬੈਠ ਦੀ ਵੀਰੇ ਤੇ ਵਜਨ ਵੁਜਨ ਬੈਠ ਜੇ ਬਹੁਤਾ, ਬੈੱਡ ਵਾਲੀ ਬੈੱਡ ਇਹ ਵੀ ਬਹੁਤਾ ਵੀਰੇ ਇਹਦਾ।
ਹਾਂ, ਥਣ ਥਨੋਟ ਲੈਂਦਾ ਬਾਈ ਸੱਜਣ ਟੌਪ ਦਾ। ਹਾਂ, ਇਹ ਇੱਥੇ ਅਗਲੇ ਬੰਨੇ ਲੇਵਾ ਲੂਵਾ ਦੇਖ ਸਕਦੇ ਹੋ ਤੇ ਬੈਕ ਤੋਂ ਉਹੀ ਗੱਲ ਆ, ਜਿਵੇਂ ਗੱਲ ਕਹਿਣਾ ਹੁੰਦਾ ਤੁਹਾਨੂੰ ਵੀ ਪਹਿਲਵਾਨਾਂ ਵਾਂਗੂ ਬੱਚੀ ਫਸ ਫਸ ਕੇ ਤੁਰਦੀ ਆ। ਤੋਰ ਦੇ, ਲੰਬੀ ਤੋਰ ਦੇ ਮਾੜੀ ਜਿਹੀ ਇਹਨੂੰ। ਤੇ ਉੱਤੋਂ ਜੇ ਬਾਡੀ ਬੂਡੀ ਦੀ ਗੱਲ ਕਰ ਲਈ ਬਈ, ਬਾਡੀ ਬੂਡੀ ਵੀ ਬਾ ਕਮਾਲ ਹੈ। ਸਟਿਚ ਆਰਡਰ ਆ ਜਿਹੜਾ ਆਪਾਂ ਕਹਿੰਦੇ ਨੇ ਸਟੀਕ ਲੇਵਾ ਹਨਾ, ਹਾਂ ਫਿਕਸ ਆਰਡਰ ਆ।
ਹਾਂ ਫੈ ਹਾਂ ਜਮਾ ਫੈਕਸ ਆ ਜਮਾ ਯਾਰ। ਇਹੋ ਜਿਹੀਆਂ ਬੜਾ ਮਿਲਦੀਆਂ ਘੱਟ ਨੇ ਭਰਾ, ਬਹੁਤ ਦਿਨਾਂ ਬਾਅਦ ਭਾਲ ਕੇ ਲਿਆਇਆ ਭਰਾ ਮੇਰਾ।
ਅੱਛਾ, ਲੈ ਮੋੜ ਲਾ ਬਾਈ, ਇੱਥੇ ਤੋਂ ਘੁਮਾ ਲਾ ਉਹਨਾਂ ਨੂੰ।
ਹਾਂ ਮਿਲਦੀਆਂ ਘੱਟ ਨੇ ਵੀਰੇ।
ਲੈ ਇੱਥੇ ਤੋਂ ਮੋੜ ਲਾ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬੈਡ ਦੀ ਲੰਬਾਈ ਲੰਬੂਈ ਦੇਖ ਸਕਦੇ ਹੋ।
ਥਣ ਵੀ ਮੁੱਠੀ ਵਾਲੇ ਲੱਗਿਆ ਪੈਰਾਂ ਦੇ ਜਮਾ।
ਤੇ ਜਿਹੜਾ ਥਣ ਥਣੌਟ ਆ ਨਾ, ਇਹਦੇ ਥਣ ਥਣੌਟ ਵੀ ਐ ਲੱਗਿਆ ਪੂਰਾ ਟੌਪ ਦਾ।
ਦੁਬਾਰੇ ਧਾਰਾਂ ਫੇਰ ਮਾਰਦੇ ਛੱਡਦੇ ਮੈਂ ਦੁਬਾਰੇ ਤੋਂ ਦੇਖ ਬਾਈ, ਇੱਕ ਹੋਰ ਖਾਸੀਅਤ ਲੈ ਦੇਖੀ ਤੇਰਾ ਗੁਰੀ ਐਂ ਤੇਰਾ ਕੋਈ ਮਰਵਾ ਦੂ ਬਿਨਾ ਬੱਚੇ ਦੇ ਤੇਰਾ ਧਾਰਾਂ ਵੀਰੇ ਯਾਰ।
ਹਾਂਜੀ, ਲੈ ਬਿਨਾਂ ਬੱਚੇ ਤੋਂ
ਲੈ ਦਬੋ ਆਪਾਂ ਕਿੱਲੇ ਵਾਹੀ ਅੰਦਰ ਆ ਗਾਂ, ਬੱਚਾ ਇਹਦਾ ਗਾਂ ਬਾਹਰੇ ਖੜੀ ਆ ਲੈ।
ਲੈ ਉਹੀ ਗੱਲ ਆ ਵੀ ਟੌਪ ਕਲਾਸ ਚੀਜ਼ਾਂ ਦਿਖਾਊਂਗਾ ਅੱਜ ਮੈਂ ਚਮਕੌਰ ਕੋਲੋਂ ਤੁਹਾਨੂੰ। ਲੈ ਚੱਲ ਬਾਈ ਅੰਦਰ ਨੂੰ ਲੈ ਚੱਲ,
ਸੋਹਣਾ ਭਰਾ ਮੇਰਾ।
ਆ ਅੰਦਰ ਨੂੰ ਲੈ ਚੱਲ। ਫਿਰ ਸੱਜਣ ਥੋੜਾ ਜਿਹਾ ਗਿਲਾ ਵੀ ਕਰਦੇ ਨੇ ਵੀ ਵੀਡੀਓ ਬਾਹਲੀ ਲੰਬੀ ਲੰਬੀ ਤਾਂ ਹੋ ਜਾਂਦੀ ਆ। ਆਪਣਾ ਹੁੰਦਾ ਮਕਸਦ ਵੀ ਹਰੇਕ ਪੱਖ ਤੋਂ ਜਾਨਵਰ ਤੁਹਾਨੂੰ ਦਿਖਾ ਦਈਏ।
ਹਾਂ ਵੀ ਮੂਹਰੇ ਕੋਈ ਹੁਣ ਆਇਆ ਹੋਵੇ ਕੱਲਾ ਖਾਤੇ ਵਾਲੀ ਆਊ ਹੁਣ ਤਾਂ ਪੈਸੇ ਪਾਉਣ ਵਾਲਾ ਕੰਮ ਵੀਰੇ ਯਾਰ।
ਆ ਹਰੇਕ ਪੱਖ ਤੋਂ ਦਿਖਾ ਦਈਏ।
ਹੁਣ ਸਾਰੇ ਜਾਂ ਧਾਰਾਂ ਮਰਵਾ ਦੀਆਂ ਸਾਰੇ ਥਾਵੇਂ।
ਧਾਰਾਂ ਤੱਪੇ ਮਾਰਤੇ, ਕੋਈ ਸ਼ਰਲਾ ਛਿੱਟਾ ਨਹੀਂ, ਕੋਈ ਤਾਰ ਨਹੀਂ ਟੈਟ ਇਹਦੀ ਐਨ ਪੈਂਦੀ ਆ ਪੋਲੀ ਰੂੰ ਵਰਗੀ ਧਾਰ।
ਵਜਨ ਵਜਨ ਵੁਜਨ ਬਹੁਤਾ ਬੈਠ ਜਾ ਭਰਾ ਮੇਰਾ।
ਹਾਂ, ਤੇ ਉੱਤੋਂ ਜੇ ਇਹਦੀ ਸੱਜਣੋਂ ਫਿਰ ਬਾਡੀ ਬੂਡੀ ਦੀ ਗੱਲ ਕਰ ਲਈਏ ਨਾ, ਬਾਡੀ ਬੂਡੀ ਵਾਲੇ ਤਾਂ ਉਹੀ ਗੱਲ ਆ ਬਈ, ਚਿੱਬ ਕੱਢਦੀ ਵਗੀ ਜਾਂਦੀ ਆ। ਤੇ ਯਾਰ ਜਿਵੇਂ ਇਹਦੀ ਬਾਡੀ ਦੀ ਚੜਾਈ ਆ ਉੱਤੋਂ, ਉਸੇ ਹਿਸਾਬ ਨਾਲ ਥੱਲਿਓਂ ਬਾਈ ਇਹਦੇ ਲੇਵੇ ਦੀ ਵੀ ਚੜਾਈ ਯਾਰ ਬਹੁਤ ਜ਼ਿਆਦੀ ਆ। ਤੇ ਥਣ ਵੀ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਫੁੱਲ ਦੂਰੀ ਤੇ ਆ। ਬੱਚਾ ਨਾਲ ਇਹਦੇ ਕੀ ਆ ਬਾਈ?
ਮਗਰ ਬੱਸਾ ਵੀਰੇ ਯਾਰ।
ਅੱਛਾ, ਨਾਲ ਇਹਦੇ ਬੱਚਾ, ਉਹ ਠੰਡੀ ਸੀਲ ਦਾ ਤਾਂ ਅੰਤੇ ਨਹੀਂ ਕੋਈ।
ਹਾਂ
ਲੈ ਹੁਣ ਤੁਹਾਨੂੰ ਦਿਖਾਉਣੇ ਆ ਬਲੈਕ ਜਰਸੀ ਦੋ ਨੰਬਰ ਤੇ, ਮੰਗ ਜਿਹੜੀ ਦੀ ਕਹਿੰਦੇ ਵੀ ਅਕਸਰ ਰਹਿੰਦੀ ਆ ਡਿਮਾਂਡ।
ਦੰਦਾਂ ਚਾਰ ਦੰਦਾਂ ਚਾਰ ਦੰਦਾ ਭਰਾ ਮੇਰੇ ਇਹ ਇਹ ਮੂੰਹੋਂ ਚਾਰ ਦੰਦਾ, ਭਰੂਣ ਬੱਸੀ ਆ, ਮਗਰ ਵੀ ਬੱਸੀ ਟੌਪਰ ਬੱਚਾ ਹੀ ਆ ਮਗਰ ਵੀ ਦੇ ਬਾਈ।
ਅੱਛਾ, ਮੂੰਹੋਂ ਚਾਰ ਦੰਦ। ਲੈ ਮਾਂਗਰ ਵੀ ਦੇ ਸੱਜਣੋਂ ਬੱਛੀ ਆ ਓਏ, ਇੱਧਰ ਨੂੰ ਕਰਦੇ ਚਮਕੌਰ, ਇਹਨੂੰ ਬੱਛੀ ਵੀ ਦਿਖਾ ਦਈਏ ਮਾਂਗਰ ਇਹਦੇ ਆਪਾਂ। ਲੈ ਸੱਜਣੋਂ ਨਾਲ ਇਹਦੇ ਹੈਗੀ ਆ ਬੱਛੀ, ਬੱਛੀ ਵੀ ਯਾਰ ਇਹਦੀ ਜਮਾ ਕਾਪੀ ਆ।
ਜਮਾ ਇਹਦੇ ਇਹਦੇ ਉੱਤੇ ਹੀ ਆ ਜਮਾ ਭਰਾ ਮੇਰਾ।
ਹਾਂ, ਨਾੜੂਆ ਦੇਖ ਸਕਦੇ ਹੋ, ਇਹਦੀ ਵੀ ਜੇਰ ਜੂਰ ਦਿਖਾ ਦਾਨੇ ਆਪਾਂ ਤੁਹਾਨੂੰ। ਜੇਰ ਸੱਜਣੋ ਆਹ ਪਈ ਆ ਜੇਰ ਇਹਦੀ ਵੀ ਡਾਨਾ ਬਾਈ। ਤੇ ਇੱਥੇ ਤੋਂ ਬਾਈ ਇਹਦਾ ਆਰਡਰ ਉਡਰ ਦੇਖ ਸਕਦੇ ਹੋ।
ਤੇ ਬੱਸੀ ਲੈ ਬੱਸੀ ਵੀ ਇੱਧਰ ਦੇਖ ਲਓ ਜੀ,
ਹਾਂ, ਲੈ ਬੱਛੀ ਵੀ ਦਿਖਾ ਦੇਣਾ ਉਹ ਇੱਧਰ ਤੋਂ ਚਮਕੌਰ, ਬਾਹਲੇ ਸੱਜਣ ਸ਼ੌਕੀਨ ਹੁੰਦੇ ਨੇ ਵੀ ਨਾਲ ਬੱਛੀ।
ਬੱਸੀ ਸੋਹਣੀ ਦੇਖ ਮੈਂ ਮੱਥੇ 'ਚ ਕਿਵੇਂ ਟੋਆ ਭਰਾ ਮੇਰੇ ਹੁਣੀ ਦੇ।
ਹਾਂ ਹਾਂ, ਬੱਛੀ ਟੌਪ ਕਲਾਸ ਆ।
ਤੇ ਬੱਸੀ ਚ ਇੱਕ ਠੰਡੀ ਇਹ ਵੀ ਇਹ ਵੀ ਖਾਸੀਅਤ ਇਹੀ ਆ ਬਾਈ ਯਾਰ।
ਉਹ ਧਾਰਾਂ ਧੂਰਾਂ ਨਾਲ ਤੁਹਾਨੂੰ ਪਹਿਲਾਂ ਇਹਦੀਆਂ ਵੀ ਮਾਰ ਕੇ ਦਿਖਾ ਦੇਣੇ। ਉਹੀ ਗੱਲ ਆ ਵੀ ਚਵਾਈ ਇਹਦੀ ਵੀ,
ਭਲੂਣ ਬੱਸੀ ਭਰਾ ਮੇਰਾ ਐ ਖੜ ਜੂਗੀ ਭਲੂਣ ਬੱਸੀ ਪਹਿਲਾਂ ਰਾਤ ਦੀ ਸੂਈ ਹੋਈ।
ਇਹਦਾ ਵੀ ਪੰਪ ਵਾਲਾ ਸਿਸਟਮ ਹੀ ਆ। ਮੂੰਹੋਂ ਚਾਰ ਦੰਦ ਦਾ, ਸੂਆ ਇਹਦਾ ਪਹਿਲਾ।
ਇਹ ਥਣ ਲੱਗਾ ਮੁੱਠੀ ਵਾਲਾ।
ਤੇ ਥਣ ਥਣੌਟ ਦੀ ਗੱਲ ਕਰ ਲਾਂ ਤੇ ਇਹਦੇ ਆਰਡਰ ਉਡਰ ਦੀ ਗੱਲ ਕਰ ਲੈਣਾ ਸੱਜਣੋ, ਉਹ ਲੇਵਾ ਲੂਆ ਇਹਦਾ ਵੀ ਬਾ ਕਮਾਲ ਆ। ਬਸ ਕਿਤੇ ਬੇਲੀ ਨਾ ਕਰ ਦਿਓ।
ਨਾ ਨਾ ਬੇਲੀ ਹੋਣਾ ਬੱਚਾ ਹੀ ਨਹੀਂ ਹੈਗਾ ਬਾਈ। ਚੈੱਕ ਕਰ ਬਾਈ, ਦੇਖੀ ਤੇਰਾ ਦੇਖੀ ਲੈ ਜਮਾ ਫਿਕਸ ਆਰਡਰ ਹੈ।
ਆ ਬੇਲੀ ਹੋਣ ਵਾਲਾ ਸਿਸਟਮ ਨਹੀਂ ਹੈਗਾ ਇਹਦਾ।
ਤੇ ਜਿਵੇਂ ਜਿਵੇਂ ਸੱਜਣੋਂ ਇਹਦੀਆਂ ਚਵਾਈਆਂ ਲੱਗਣੀਆਂ ਨੇ ਨਾ, ਪਹਿਲਣ ਦੇ ਹਿਸਾਬ ਨਾਲ ਯਾਰ ਜਿਹੜਾ ਥਣ ਥੁਣ ਲੱਗਿਆ, ਥਣ ਵੀ ਬਾਕਮਾਲ ਲੱਗਿਆ।
ਲੈ
ਲੈ ਖੋਲ ਲੱਗਿਆ ਨਹੀਂ, ਇਹਨੂੰ ਵੀ ਤੋਰ ਦੇ ਬਾਰੇ, ਲੰਬੀ ਤੋਰ ਦੇ।
ਛੱਡ ਦੇ, ਤੋੜ ਦੇ ਬਾਈ ਯਾਰ।
ਲੈ ਮਾਂਗਰ ਇਹਦੇ ਬੱਛੀ ਆ, ਮੂੰਹੋਂ ਚਾਰ ਦੰਦ ਦਾ, ਪਹਿਲਾ ਸੂਆ ਸੂਈ, ਇਹ ਵੀ ਸਵੇਰੇ ਆ ਹਨਾ।
ਮੰਗ ਦੇ। ਹਾਂ, ਸਵੇਰੇ ਦੋਨੇ ਇਕੱਠੇ, ਦੋ ਘੰਟੇ ਪਹਿਲਾਂ ਸੂਪੀ ਸੀ ਇਹ, ਦੋ ਦੋ ਘੰਟੇ ਮਗਰ।
ਹਾਂ, ਇਹ ਵੀ ਸਵੇਰੇ ਸੂਈ ਆ। ਇਹ ਆ ਗਈ ਬਲੈਕ ਜਰਸੀ, ਥੋੜੀ ਜਿਹੀ ਐਚ ਐਫ ਦੀ ਕ੍ਰਾਸ ਆ ਗਈ ਹਨਾ।
ਹਾਂ, ਥੋੜੀ ਜਿਹੀ ਹੈਗੀ ਆ ਭਰਾ ਮੇਰਾ, ਉਹ ਆਰਡਰ ਦੁੱਧ ਕੱਢ ਦੂਗੀ ਭਲੂਣ ਵੀਹ ਕਿਲੋ ਹੈ ਬੱਸੀ।
ਹਾਂ ਹਾਂ, ਦੁੱਧ ਚੰਗਾ ਪਾ ਦੂ ਤੇ ਮੇਨ ਗੱਲ ਆ ਜਿਹੜੀ ਫਿਕਸ ਆਰਡਰ ਦੀ ਆ। ਤੇ ਬਾਕੀ ਚਾਲ ਢਾਲ ਵੇਖ ਸਕਦੇ ਹੋ। ਤੇ ਜੇ ਗੱਲ ਕਰ ਲਈਏ ਸੱਜਣੋ ਸ਼ਕੀਨੀ ਸ਼ਕੂਨੀ ਦੀ, ਇਹਦੀ ਸ਼ਕੀਨ ਵੀ ਬੱਚੀ ਬਹੁਤ ਆ ਬਾਈ। ਜੇ ਗੱਲ ਕਰ ਲਈਏ ਬਾ, ਇੱਥੇ ਤੋਂ ਘੁਮਾ ਲਓ ਜੀ, ਘੁਮਾ ਲਓ, ਘੁਮਾ ਲਓ, ਘੁਮਾ ਲਓ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਇੱਕ ਵਾਰੀ।
ਦਿਖਾ ਦੇ, ਫੇਸ ਦਿਖਾ ਦੇ।
ਉਹੀ ਗੱਲ ਆ ਵੀ ਜਿਵੇਂ ਆਪਾਂ ਕਹੀਏ
ਸੀਲ ਠੰਡੀ ਇਹ ਵੀ ਵਾਧੂ ਲੈ, ਜਿਵੇਂ ਭਰਾ ਮੇਰਾ ਭਲੂਣ ਬੱਸੀ ਆ, ਆਪਾਂ ਲੈਣੀ ਕੁਆਲਿਟੀ ਆ, ਹੱਥ ਮਾਰ ਕੇ ਲੈਣਾ। ਇੱਥੇ ਤਾਂ ਇੱਥੇ ਦੇ ਪਿੱਛੋਂ ਕੰਬਰ ਵਾਧੂ ਤਾਂ ਲੈ ਲੈ।
ਹਾਂ, ਨੁਕ ਨੁਕਰੀ ਘੋੜੀ ਵਾਲਾ ਕੰਮ ਹੀ ਹੈ।
ਹਾਂ, ਕੁਛ ਨਹੀਂ ਕਹਿੰਦੀ ਭਰਾ ਮੇਰਾ ਜਮਾ।
ਲੈ ਲੈ ਚੱਲ ਬਾਈ ਅੰਦਰ ਨੂੰ, ਇਹਨੂੰ ਵੀ ਲੈ ਚੱਲ। ਹਾਂ, ਇਹਦਾ ਸੂਆ ਪਹਿਲਾ, ਮੂੰਹੋਂ ਚਾਰ ਦੰਦ ਦਾ। ਇਹ ਆ ਗਈ ਬਲੈਕ ਚ, ਥੋੜੀ ਐਚ ਐਫ ਦੀ ਕ੍ਰੋਸ ਜ਼ਰੂਰ ਹੈ, ਪਰ ਕੱਦ ਵਿੱਢੇ ਦਾ ਵੀ ਚੰਗਾ, ਕੋਈ ਛੋਟਾ ਕੱਦ ਕਾਠ ਨਹੀਂ ਆਪਾਂ ਕਹਿ ਸਕਦੇ, ਇਹ ਵੀ ਚੰਗੇ ਕੱਦ ਕਾਠ ਚ ਹੈ। ਤੇ ਫਿਕਸ ਆਰਡਰ ਆ ਤੇ ਗੱਲਬਾਤ ਪੂਰੀ ਟੌਪ ਦੀ ਆ। ਤੇ ਇੱਕ ਨੰਬਰ ਵਾਲੀ ਦਾ ਰੇਟ ਵੀ ਦੱਸ ਦੇ ਚਮਕੌਰ, ਇਹਦਾ ਰੇਟ ਵੀ ਨਹੀਂ ਕਰਿਆ ਆਪਾਂ।
ਇਹ ਪਚੱਤਰ ਦੀ ਦੇ ਦਾਂਗੇ ਭਰਾ ਮੇਰਾ, ਮਾਨਤਾਨ ਕਰ ਦਾਂਗੇ ਪਚੱਤਰ ਦੇ ਬਾਈ ਯਾਰ।
ਅੱਛਾ, ਪਚੱਤਰ ਚੋਂ ਮਾਨਤਾਨ ਕਰ ਦਾਂਗੇ।
ਹਾਂ, ਮਾਨਤਾਨ ਕਰ ਦਾਂਗੇ।
ਲੈ ਸੱਜਣੋ, ਇਹਦਾ ਇੱਕ ਨੰਬਰ ਵਾਲੀ ਦਾ ਬਾਈ ਪਚੱਤਰ ਚੋਂ ਮਾਨਤਾਨ ਹੋ ਜਾਊਗਾ।
ਸੀਲ ਠੰਡੀ ਵਾਧੂ ਜਮਾ।
ਹਾਂ, ਸੀਲ ਠੰਡੀ ਵਾਧੂ ਆ। ਤੇ ਇਹਦਾ ਰੇਟ ਦੋ ਨੰਬਰ ਵਾਲੀ ਦਾ
ਯਾਰ ਮੁੱਲ ਇਹਦਾ ਪੈਂਹਠ ਹਜ਼ਾਰ ਹੈ, ਤਰੇਹਠ ਦੀ ਦੇ ਦਾਂਗੇ ਵੀਰੇ।
ਇਹ ਦੇ ਦਾਂਗੇ ਤਰੇਹਠ ਦੀ। ਤਰੇਹਠ ਚੋਂ ਆਏ ਗਏ ਸੱਜਣ ਦਾ ਮਾਨਤਾਨ ਛੋਟ ਛੱਪਾ ਕਰ ਦਾਂਗੇ, ਇਹੀ ਜੀ ਗੱਲ ਨਹੀਂ।
ਮਾਨ ਕਰ ਮਾਨ ਤਾਂ ਕਰਾਂਗੇ।
ਤੇ ਥਣ ਥਣੌਟ ਪਹਿਲਣ ਦੇ ਹਿਸਾਬ ਨਾਲ ਯਾਰ ਕੋਈ ਵੀ ਕਮੀ ਨਹੀਂ, ਆਪਾਂ ਪੰਜ ਸਟਾਰ ਜਾਨਵਰ ਕਹਿ ਸਕਦੇ ਹਾਂ ਇਹਨਾਂ ਨੂੰ। ਤੇ ਹੁਣ ਤੁਹਾਨੂੰ ਦਿਖਾਊਂਗਾ ਬਾਈ ਟਰੱਕ ਜਿੱਡੀ ਬੱਚੀ। ਇਹ ਆ ਗਈ ਬਾਈ ਟਰੱਕ ਜਿੱਡੀ, ਇਹ ਆ ਗਈ Punjab wali Jersey ਹਨਾ।
ਹਾਂ ਹਾਂ ਵੀਰੇ, ਜਰਸੀ ਦੂਜਾ ਸੂਆ, ਮੂੰਹੋਂ ਸਿੱਗੀ ਆ ਬਾਈ ਇਹ।
ਹਾਂ, ਅੱਛਾ, ਮੂੰਹੋਂ ਛੇ ਦੰਦ ਆ।
ਛੇ ਦੰਦ ਦਾ ਦੂਜਾ ਸੂਆ, ਭਲੂਣ ਨੇ ਤੀਹ ਕਿਲੋ ਦੁੱਧ ਪਾਇਆ ਹੋਇਆ ਦਾ ਬਾਈ ਯਾਰ।
ਉਹ ਬਿੱਡ ਬਹੁਤ ਡਾਬਲਾ ਚਮਕੌਰ ਸਿੰਘ ਇਹਦਾ।
ਬੈੱਡ ਜਮਾ ਐਂਡੀ ਆ ਭਰਾ ਮੇਰਾ।
ਹਾਂ, ਬਿੱਡ ਜਮਾ ਇੰਡੇ ਵਾਲਾ, ਇੱਥੇ ਤੋਂ ਕੈਮਰੇ 'ਚ ਮਸਾਂ ਮਸਾਂ ਆਉਂਦੀ ਆ। ਇੱਕ ਗੱਲ ਹੋਰ ਆ, ਜਿਹੜੇ ਸੱਜਣ ਨੇ ਇਹ ਲੈਣੀ ਆ, ਉਹ ਛੋਟਾ ਹਾਥੀ ਨਾ ਕਿਤੇ ਲੈ ਕੇ ਆ ਜਾਓ, ਕਿਉਂਕਿ ਛੋਟੇ ਹਾਥੀ 'ਚ ਚਮਕੌਰ ਕਹਿੰਦਾ ਮੈਂ ਵੀ ਲੈ ਗਿਆ ਸੀ, ਇਹ ਚੜੀ ਨਹੀਂ।
ਚਾ ਝੜ ਕੇ ਦੁਬਾਰੇ ਫੇਰ ਮੈਂ ਬਲਰ ਲੈ ਕੇ ਆਇਆ ਭਰਾ ਮੇਰੇ, ਝੜਨ ਲੱਗ ਗਈ ਸੀ।
ਅੱਛਾ, ਹਾਂ, ਚਮਕੌਰ ਕਹਿੰਦਾ ਚੜੀ ਨਹੀਂ ਛੋਟੇ ਹਾਥੀ 'ਚ, ਚੜਦੀ ਇਹ ਸੋਡੇ ਵਾਲੇ ਛੋਟੇ ਹਾਥੀ 'ਚ ਵੀ ਨਹੀਂ। ਇਹਦੇ ਵਾਸਤੇ ਲੈ ਕੇ ਆਇਓ ਬਾਈ ਬਲੈਰੋ ਗੱਡੀ। ਲੈ ਇੱਥੇ ਤੋਂ ਘੁਮਾ ਲਾ ਗਿਆ ਨੀ, ਇੱਥੇ ਤੋਂ ਘੁਮਾ ਲਾ। ਹਾਂ, ਉਰਲੇ ਬੰਨੇ ਘੁਮਾ ਲਾ। ਲੈ ਇੱਥੋਂ ਸੱਜਣੋ ਇਹਦੀ ਲੰਬਾਈ ਲੰਬੂਈ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਆ ਗਈ Punjab wali Jersey ਹੈ ਕਿਸੇ।
ਠੰਡੀ ਬਰਫ ਵਰਗੀ ਇਹ ਬਾ ਛੱਡ ਦੇ ਬਾ, ਠੰਡੀ ਇਹ ਵੀ ਬਰਫ ਵਰਗੀ ਆ ਬਾਈ ਯਾਰ। ਆਪਣੇ ਡੰਗਰ ਦੀ ਖਾਸੀਅਤ ਇਹ ਹੋਊਗਾ ਬਸ ਛੱਡ ਕੇ ਤੇਰਾ ਧਲਾਰਾ ਥੱਲੇ ਜਿਵੇਂ ਮਰਜ਼ੀ ਬਹਿ ਗੱਬਣ ਦੇ ਵੀ।
ਠੀਕ ਆ ਗੱਲ। ਲੈ ਲੈ ਚੱਲ ਬਾਈ ਅੰਦਰ ਨੂੰ ਲੈ ਚੱਲ, ਲੈ ਅੰਦਰ ਨੂੰ ਲੈ ਚੱਲ।
ਹਾਂ, ਕੁਛ ਨਹੀਂ ਕੁਛ ਵੀ ਨਹੀਂ ਕਹਿੰਦੀ ਭਰਾ ਮੇਰਾ।
ਇਹਦਾ ਵੀ ਰੇਟ ਰੂਟ ਪੁੱਛਦੇ ਆ ਚੱਲ ਕੇ ਚਮਕੌਰ ਨੂੰ ਕੀ ਕਰਦਾ ਤੇ ਕਿੰਨਾ ਕੁ ਇਹ ਟਾਈਮ ਕੱਢਦੀ ਆ ਬਾਈ।
ਤੇ ਬਾਡੀ ਬੂਡੀ ਦੇਖ ਸਕਦੇ ਹੋ ਉੱਤੋਂ ਇਹਦੀ ਚੜਾਈ ਚੜੂਈ ਆ। ਉਹੀ ਗੱਲ ਆ ਵੀ ਮੱਝਾਂ ਵਾਲਾ ਕਾਰੋਬਾਰ ਆ ਇਹਦਾ, ਸਿਸਟਮ ਆ ਜਿਹੜਾ ਉੱਤੋਂ ਮੱਝਾਂ ਵਾਲਾ ਸਿਸਟਮ ਆ। ਬਾਡੀ ਬੂਡੀ ਬਹੁਤ ਆ ਗਾਂ ਦੀ। ਤੇ ਹਲੇ ਇਹ ਮੇਰਾ ਖਿਆਲ ਆ ਸੂਣ ਚ ਕੱਢਦੀ ਆ, ਕਹਿ ਇੱਕ ਦਿਨ ਕੱਢਦੀ ਆ ਚਮਕੌਰ ਇਹ?
ਦਸ ਦਿਨ ਕਿਹਾ ਮਾਲਕ ਨੇ ਬਈ, ਇੱਕ ਦੋ ਦਿਨ ਪਹਿਲਾਂ ਵੀ ਸੂਸ ਉਹਦੀ ਆ, ਬਾਅਦ ਚ ਵੀ ਸੂਸ ਉਹਦੀ ਆ। ਬਹਿ ਜਿਵੇਂ ਮਰਜ਼ੀ ਜਦ ਉਹਨੇ ਪਿੱਛੇ ਲੈ।
ਅੱਛਾ, ਤਾਂ ਕੋਈ ਕੋਈ ਚੱਕਰ ਨਹੀਂ ਇਹਨੂੰ।
ਹਾਂ ਲੈ ਲੈ।
ਹਾਂ, ਸਮੱਸਿਆ ਕੋਈ ਨਹੀਂ। ਲੈ ਦੋਏ ਪਾਸੇ ਇਹਦੇ ਵੀ ਬਾਈ ਕਹਿੰਦਾ ਜਿਵੇਂ ਮਰਜ਼ੀ ਬਹਿ ਜਾ ਯਾਰ, ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਜਿਵੇਂ ਗੱਬਣ ਪਸ਼ੂ ਆ ਹਨਾ।
ਹਾਂ, ਬੰਟੇ ਵਾਲਾ ਕੰਮ ਇਹ ਕਹਿੰਦਾ ਕਹਿੰਦਾ ਤੂੰ ਐਂ ਕਿਉਂ ਕਹਿੰਦਾ ਬੰਟੇ ਬੰਟੇ ਖੇਡਣ ਲਈ ਬੈਟ ਹੈ ਹੁੰਦੇ ਤਾਂ ਕਹਿੰਦਾ ਭਰਾ ਮੇਰੇ, ਇਹ ਗੱਲ ਮੰਨੇਗਾ ਨਾ ਮੰਨੇਗਾ। ਜਿਹੜੀ ਚੀਜ਼ ਨੂੰ ਸੋਨਾ ਸੋਨੇ ਤੇ ਤਾਂ ਫਿਰ ਕਿਹਾ ਜਾਂਦਾ ਹੁੰਦਾ ਭਰਾ ਮੇਰਾ, ਟਾਂਡੀ ਨਹੀਂ ਆ ਹੈਗੀਆਂ।
ਠੀਕ ਆ ਗੱਲ ਨਾ, ਠੀਕ ਆ ਗੱਲ ਆ। ਇੱਥੇ ਤੋਂ ਇਹਦੀ ਬਾਈ ਤੁਹਾਨੂੰ ਮੈਂ ਲੰਬਾਈ ਲੰਬੂਈ ਦਿਖਾ ਦਾਂ ਨਾ ਇੱਕ ਵਾਰੀ।
ਲੰਬੀ ਬਾਹਲੀ ਆ ਬਈ ਯਾਰ,
ਲੰਬਾਈ ਇਹਦੀ ਆਪਾਂ ਨੇ ਮਾਪੀ ਵੀ ਆ ਫੀਤਾ ਦੀ ਬਾਈ ਕੋਲੇ, ਇਹ ਬਣਦੀ ਆ ਬਾਈ ਲੰਬੀ ਸਾਢੇ ਸੱਤ ਫੁੱਟ ਦੀ ਹੈ ਨਾ।
ਸਾਢੇ ਸੱਤ ਫੁੱਟ ਦੀ ਲੰਬੀ ਆ ਵੀਰੇ, ਕੋਈ ਪੀਤਾ ਆਪਦੇ ਘਰੋਂ ਲਿਆ ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂ, ਸਾਢੇ ਸੱਤ ਫੁੱਟ ਦੀ ਤਾਂ ਇਹ ਲੰਬੀ ਆ ਬਾਈ। ਤੇ ਇਹ ਆ ਗਈ ਪੰਜਾਬ ਵਾਲੀ ਜਰਸੀ। ਇਹਦਾ ਰੇਟ ਚਮਕੌਰ ਫਿਰ?
ਇਹ ਆ ਭਰਾ ਮੇਰਾ ਫੋਨ ਤੇ ਕਰਾਂਗੇ, ਹਫਤੇ ਦੀ ਕੱਚੀ ਆ, ਦਸ ਦਿਨ ਲੈ ਜੂ ਬਾਈ ਯਾਰ, ਫਿਰ ਉਸ ਹਿਸਾਬ ਨਾਲ ਕਰਾਂਗੇ ਕਰ ਦੇ ਦੇ ਭਾਜ ਦੇਵਾਂ ਜੇ ਕੱਚੀਆਂ ਹਿਸਾਬ ਨਾਲ ਜਿਹੀ ਆ ਬੈਠ ਹੈਗੀ।
ਅੱਛਾ
ਹੁਣ ਤੀ ਆਪਾਂ ਤੀਹ ਮੰਨ ਕੇ ਲੈ ਜੇ, ਤੀਹ ਮੰਨ ਕੇ ਲੈ ਜੇ, ਹੁਣ ਤੀਹ ਕੱਢਿਆ ਹੋਇਆ ਆਪਾਂ ਤੀਹ ਮੰਨ ਕੇ ਦੇਵਾਂ ਵੀ ਤੀਹ ਲੈ ਦਾਂਗੇ।
ਅੱਛਾ ਅੱਛਾ, ਤੀਹ ਮੰਨ ਕੇ ਦੇ ਦਾਂਗੇ। ਇਹਦਾ ਰੇਟ ਫੋਨ ਤੇ ਹੋ ਜੂ।
ਇਹਦਾ ਫੋਨ ਤੇ ਉਹ ਦੋਨਾਂ ਦਾ ਦੱਸਤਾ ਬਾਈ।
ਹਾਂ, ਇਹਨਾਂ ਦੋਨਾਂ ਦਾ ਰੇਟ ਸੱਜਣੋ ਤੁਹਾਨੂੰ ਦੱਸਤਾ। ਇਹਦਾ ਰੇਟ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ। ਤੇ ਇਹ ਦੋਨੇ ਹੈਗੀਆਂ ਨੇ।
ਜੇ ਆਪਾਂ ਕਿਸੇ ਬੰਦੇ ਨੇ ਬਰੀਡ ਤਿਆਰ ਕਰਨੀ ਹੋਵੇ ਇਹੀ ਬੈਠ ਦਾ ਆਹ ਬੈਠ ਲੈਣ ਦਾ ਹੱਕ ਆ ਭਰਾ ਮੇਰਾ, ਬਾਕੀ ਆਪਣੇ ਦਾ ਵਿਕੀ ਜਾਣੇ।
ਹਾਂ, ਤੇ ਬਾਕੀ ਜਿਹੜੇ ਸੱਜਣ ਸ਼ੌਕੀਨ ਨੇ ਇੱਥੇ ਤੋਂ ਬਾਈ ਇਹਦੀ ਪਿੱਠ ਪੁੱਠ ਦੀ ਚੜਾਈ ਵੀ ਦੇਖ ਸਕਦੇ ਹੋ, ਉੱਤੇ ਤੋਂ ਪੂਰੀ ਚੜਾਈ ਹੈ।
ਹਾਂ ਮੁੱਠ
ਤੇ ਲੇਵਾ ਹਲੇ ਇਹਨੇ ਭਰਨਾ, ਦਸਾਂ ਦਿਨਾਂ ਦੀ ਕੱਚੀ ਆ, ਉਹ ਹਿਸਾਬ ਨਾਲ ਬਾਈ ਲੇਵਾ ਇਹਨੇ ਬਣਾਉਣਾ। ਫੇਸ ਕੁਆਲਿਟੀ ਇੱਕ ਵਾਰੀ ਚਮਕੌਰ ਇਹਦੀ ਹੋਰ ਕਰਾ ਦੇ ਚੈੱਕ, ਉਹਨਾਂ ਨੂੰ ਕਰਦੇ ਮੂੰਹ ਇਹਦਾ। ਲੈ ਇੱਕ ਵਾਰੀ ਸੱਜਣੋ ਬਾਈ ਇਹਦੀ ਫੇਸ ਕੁਆਲਿਟੀ ਤੁਹਾਨੂੰ ਮੈਂ ਹੋਰ ਕਰਾ ਦੇਣਾ ਚੈੱਕ, ਕਿਉਂਕਿ ਟੌਪ ਕਲਾਸ ਆ ਯਾਰ, ਟੌਪ ਕਲਾਸ ਜਰਸੀ ਦੇ ਵਿੱਚ ਆਉਂਦੀ ਆ ਪੰਜਾਬ ਵਾਲੀ ਚ। ਫਾਰਮ ਵਾਲੀ ਫਾਰਮ ਵਾਲੀ ਬੱਚੀ ਆ।
ਫਾਰਮ 'ਚ ਹੀ ਲਈ ਆ ਭਰਾ ਮੇਰੇ ਆਪਾਂ।
ਅੱਛਾ, ਫਾਰਮ ਚੋਂ ਲੈਤੀ ਆ ਵੀ ਤੀਹ ਕਿਲੋ ਦਾ ਇਹਦਾ ਪਹਿਲਣ ਦਾ ਰਿਕਾਰਡ ਆ।
ਹਾਂ ਹਾਂ, ਉਹਨੇ ਮੈਨੂੰ ਓਟ ਦਿੱਤੀ ਉਹਨੂੰ ਤੀਹ ਕਿਲੋ ਦੀ ਮੈਨੂੰ ਬਾਈ। ਹਾਂ ਤੀਹ ਕਿਲੋ।
ਆ ਨੰਬਰ ਬੋਲ ਦੇ ਚਮਕੌਰ ਤੇਰਾ
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ, ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਇੱਕ ਵਾਰੀ ਫਿਰ ਬੋਲ ਦੇ। ਪਚੱਤਰ ਛੇ ਚੁਤਾਲੀ। ਲੈ ਆ ਹੈਗੀ ਆ ਸੂਈ ਸਮਾਰੀ ਤੇ ਆ ਵੀ ਸੂਈ ਸਮਾਰੀ ਆ ਇੱਕ ਨੰਬਰ ਵਾਲੀ। ਇਹ ਦੋਵੇਂ ਸੂਈਆਂ ਹੋਈਆਂ ਨੇ। ਬਲੈਕ ਦੇ ਮਗਰ ਬੱਛੀ ਆ ਜੇ ਗੱਲਬਾਤ ਕਰ ਲਈਏ, ਇਹਦੇ ਮਗਰ ਆ ਗਿਆ ਬੱਛਾ ਬਾਈ। ਇਹਨਾਂ ਤਿੰਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਚਮਕੌਰ ਤੋਂ ਧੌਲੇ ਪਿੰਡ ਤੋਂ ਖਰੀਦ ਕੇ ਲਿਜਾ ਸਕਦੇ ਹੋ। ਧੰਨਵਾਦ ਜੀ।